ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜੱਸੀ ਸਿੱਧੂ। ਸੋ ਮੈਂ ਪਹੁੰਚਿਆ ਸੀ ਅੱਜ ਅ, ਬੀੜ ਦੇ ਅੰਦਰ, ਜੋ ਕਿ ਬੀੜ ਹੈਗਾ ਗਾ ਸੋਹੀਆਂ ਦੇ ਵਿੱਚ ਪੈਂਦਾ ਗਾ। ਸੋ ਅ, ਅਸੀਂ ਤੁਹਾਨੂੰ ਦਿਖਾਵਾਂਗੇ ਬਹੁਤ ਸਾਰੀਆਂ ਤਸਵੀਰਾਂ, ਖੂਬਸੂਰਤ ਤਸਵੀਰਾਂ। ਬਹੁਤ ਸਾਰੇ ਪੰਛੀ ਨੇ ਇੱਥੇ। ਸੋ ਜਿਹੜੇ ਪੰਛੀ ਨੇਗੇ ਕਲੋਲਾਂ ਕਰਦੇ ਦਿਖਾਵਾਂਗੇ ਤੁਹਾਨੂੰ। ਮੋਰ ਵੀ ਨੇ ਇੱਥੇ, ਸੋ ਬਾਂਦਰ ਨੇਗੇ, ਸੋ ਸੋ ਇੱਕ ਛੋਟਾ ਜਿਹਾ ਡੌਗੀ ਫਿਰ ਰਿਹਾ ਇੱਥੇ, ਕੋਈ ਅੰਦਰ ਰਾਖੀ ਕਰਦਾ ਗਾ। ਸੋ ਜਿਹੜਾ ਮਹਿਕਮਾ ਗਾ ਇੱਥੇ, ਮਹਿਕਮੇ ਦੇ ਸਟਾਫ ਦੇ ਮੈਂਬਰ ਵੀ ਬੈਠੇ ਨੇ ਮੇਰੇ ਨਾਲ। ਸੋ ਤੁਹਾਨੂੰ ਇੱਕ ਚੀਜ਼, ਕੋਈ ਇੱਕ ਬੋਰਡ ਦਿਖਾਉਣਾ, ਸਲੋਗਨ ਲੱਗਿਆ ਹੋਇਆ ਹੈਗਾ, ਲੱਗਿਆ ਹੋਇਆ slogan World Environment Day of June fifth. ਸੋ ਜਿਹੜਾ ਮੇਨ ਗੇਟ ਦੇ ਅੰਦਰ ਜਿਹੜਾ ਬੋਰਡ ਲੱਗਿਆ ਹੋਇਆ ਹੈਗਾ। ਸੋ ਪਿੱਛੇ ਖੂਬਸੂਰਤ ਤਸਵੀਰਾਂ ਅ, ਬੀੜ ਦੀਆਂ ਨੇਗੀਆਂ। ਪਿੱਛੇ ਬੀੜ ਹੈਗਾ, ਬਹੁਤ ਦੂਰ ਲੰਬੇ ਅ, ਲੰਬਾ ਕਿਲੋਮੀਟਰਾਂ ਦੇ ਵਿੱਚ ਜਿਹੜਾ ਬੀੜ ਹੈਗਾ ਇੱਥੇ ਸਥਿਤ ਹੈਗਾ। ਮੇਨ ਗੇਟ ਦੇ ਉੱਤੇ ਖੜੇ ਆ। ਇੱਥੇ ਇੱਕ ਵਾਟਰ ਟੈਂਕ ਵੀ ਖੜਾ ਵਨ ਰੇਂਜ ਸੰਗਰੂਰ ਦਾ। ਸੋ ਬਹੁਤ ਖੂਬਸੂਰਤ ਤਸਵੀਰਾਂ ਨੇਗੀਆਂ, ਬਹੁਤ ਅੱਛੇ ਜਿਹੜੇ ਕਿ ਪੌਦੇ ਲੱਗੇ ਹੋਏ ਨੇਗੇ। ਸੋ ਅੰਦਰ ਐਨਵਾਇਰਮੈਂਟ ਹੈ ਜੋ ਬਹੁਤ ਅੱਛਾ ਐਨਵਾਇਰਮੈਂਟ ਹੈਗਾ, ਖੂਬਸੂਰਤ ਤਸਵੀਰਾਂ ਨੇਗੀਆਂ। ਜਿਉਂ-ਜਿਉਂ ਅਸੀਂ ਅੱਗੇ ਵਧਾਂਗੇ, ਤੁਹਾਨੂੰ ਮੈਂ ਦਿਖਾਵਾਂਗਾ ਕਿ ਕਿੰਨੇ ਜਾਨਵਰ ਨੇ ਇੱਥੇ, ਸੋ ਕਿੰਨੇ ਪੰਛੀ ਨੇ। ਅਸੀਂ ਮੇਨ ਗੇਟ ਤੇ ਪਹੁੰਚੇ ਹੋਏ ਹਾਂ। ਸੋ ਇੱਕ ਵਾਰ ਨਿਗਾਹ ਮਰਵਾ ਦਿੰਦੇ ਜੋ ਇਸ ਸਾਈਡ ਤੋਂ ਦੇਖਦੇ ਆਂਗੇ, ਈਲਵਾਲ ਪਿੰਡ ਨੂੰ ਜਾ ਰਿਹਾ ਜਿਹੜਾ ਰੋਡ। ਸੋ ਇਹ ਜਿਹੜਾ ਰੋਡ ਹੈਗਾ ਸੋਹੀਆਂ ਤੋਂ ਆ ਰਿਹਾ ਹੈਗਾ। ਸੋ ਖੂਬਸੂਰਤ ਤਸਵੀਰਾਂ ਨੇਗੀਆਂ। ਸੋ ਆਲੇ ਦੁਆਲੇ ਤੁਹਾਨੂੰ ਨਿਗਾਹ ਇੱਕ ਵਾਰ ਮਰਵਾ ਦਿੰਦੇ ਹਾਂ। ਇਹ ਜਿਹੜਾ ਹੈਗਾ ਆਪਣਾ ਮੇਨ ਰੋਡ ਹੈਗਾ ਜਿਹੜਾ ਸੋਹੀਆਂ ਤੋਂ ਵੱਲੋਂ ਆ ਰਿਹਾ ਹੈਗਾ। ਇੱਧਰ ਰਾਜਾ ਹੀ ਸਕੂਲ ਹੈਗਾ, ਮੇਨ ਰੋਡ ਪਟਿਆਲਾ ਗੇਟ ਚੌਂਕ ਹੁੰਦਾ ਹੈਗਾ। ਸੋ ਸ- ਇੱਕ ਹਾਈਵੇ ਲੰਘ ਰਿਹਾ ਕੋਲ ਦੇ ਉੱਤੇ, ਤੇ ਤੁਸੀਂ ਪਹੁੰਚਣਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਜ਼ਰੂਰ ਪਹੁੰਚੋ, ਕਿਉਂਕਿ ਜਾਨਵਰ ਪੰਛੀ ਨੇ ਜਿਹੜੇ ਕਿ ਧੁੱਪ ਦੇ ਵਿੱਚ ਜੋ ਠੰਡ ਦੇ ਅੰਦਰ ਮਰਦੇ ਨੇਗੇ। ਸੋ ਜਾਨਵਰ ਨੇਗੇ ਜੋ ਅ, ਪਿਆਰ ਦੇ ਭੁੱਖੇ ਹੁੰਦੇ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਵੀ ਚਾਰੇ ਦੀ ਲੋੜ ਹੁੰਦੀ ਆ ਗਊਆਂ ਨੂੰ। ਸੋ ਜਿਹੜੇ ਬਾਂਦਰ ਨੇ ਕਿ ਫਲ ਫਰੂਟ ਖਾ ਕੇ ਖੁਸ਼ ਹੁੰਦੇ ਨੇ ਕਿ ਸਾਡੇ ਨਾਲ ਸਮਾਜ ਸੇਵੀ ਵੀ ਪਹੁੰਚੇ ਹੋਏ ਨੇ। ਸੋ ਉਹ ਵੀ ਆਪਣਾ ਜਿਹੜਾ ਤਿਲ ਫੁੱਲ ਹੈਗਾ ਭੇਟ ਕਰਨ ਆਏ ਨੇਗੇ, ਜਾਨਵਰਾਂ ਨੂੰ ਪਾਉਣ ਆਏ ਨੇਗੇ। ਪੰਜਾਬ ਸਰਕਾਰ ਦੀ ਇੱਕ ਜਿਹੜੀ ਅ, ਜਿਹੜੀ ਅ- ਆਪਣੀ ਟੈਂਕੀ ਹੈਗੀ ਉਹ ਖੜੀ ਹੈਗੀ ਪਿੱਛੇ, ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਗਾ ਤੇ ਬੋਰਡ ਲੱਗਿਆ ਹੋਇਆ ਹੈਗਾ, ਬੋਰਡ ਦੇ ਨਿਗਾਹ ਮਰਵਾ ਦੇਣਾ ਤੁਹਾਨੂੰ ਇੱਕ ਵਾਰ। ਜੋ ਬੀੜ ਹੈਗਾ ਮੇਨ ਰੋਡ ਦੇ ਉੱਤੇ ਸਥਿਤ ਹੈਗਾ। ਸੋ ਅੰਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਅ, ਤੁਹਾਨੂੰ ਦਿਖਾਵਾਂਗੇ, ਸਾਡੇ ਨਾਲ ਜੁੜੇ ਰਹੋ ਵੀਡੀਓ ਦੇ ਅੰਦਰ। ਮੈਂ ਹਾਂ ਤੁਹਾਡਾ ਆਪਣਾ ਜੱਸੀ ਸਿੱਧੂ, ਧੰਨਵਾਦ।